ਆਹੀ ਲੜਾਈ ਲੜਦਾ ਆ ਰਿਹਾ। ਹੁਣ ਲੋਕ ਕਹਿੰਦੇ ਲੱਖਾ ਵੋਟਾਂ 'ਚ ਹਾਰ ਜਾਂਦਾ, ਲੱਖਾ ਵੋਟਾਂ 'ਚ ਇਸੇ ਕਰਕੇ ਹਾਰਦਾ। ਜਿਹੜਾ ਲੱਖਾ ਕਹੇ ਵੀ ਕੋਈ ਗੱਲ ਨਹੀਂ, ਪੱਟ ਦੋ ਦਰਖਤ ਵੱਢ ਲੋ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ। ਕੋਈ ਗੱਲ ਨਹੀਂ, ਜਿੰਨਾ ਪਾਣੀ ਬਰਬਾਦ ਕਰਨਾ ਕਰ ਦੋ, ਮੈਂ ਤੁਹਾਡੇ ਨਾਲ ਆ। ਕੋਈ ਗੱਲ ਨਹੀਂ, ਬਰੇਲੇ ਚਿੱਟਾ, ਮੈਂ ਤੁਹਾਡੇ ਨਾਲ ਆ। ਕਰੋ ਜਿੰਨਾ ਮਰਜ਼ੀ ਧੱਕਾ ਹੁੰਦਾ, ਮੈਂ ਤੁਹਾਡੇ ਨਾਲ ਆ। ਫਿਰ ਤਾਂ ਲੋਕ ਵੀ ਲੱਖੇ ਨਾਲ ਖੜ ਜਾਣ। ਲੱਖਾ ਇਹਨਾਂ ਗੱਲਾਂ ਦੇ ਖਿਲਾਫ ਹੈ, ਇਸੇ ਕਰਕੇ ਲੋਕ ਲੱਖੇ ਨਾਲ ਨਹੀਂ ਹੈਗੇ। ਹੁਣ ਮੈਂ ਪਾਣੀ ਦੀ ਗੱਲ ਕਰਦਾ ਵੀ ਸਾਡਾ ਧਰਤੀ ਹੇਠੋਂ ਪਾਣੀ ਮੁੱਕ ਰਿਹਾ। ਮੇਰੇ ਪਿੰਡ ਵੀ ਮੋਘਾ ਲੱਗਿਆ ਆ, ਮੇਰੇ ਪਿੰਡ ਦਾ ਗੋਗੀ ਆ ਮੁੰਡਾ ਠੇਕੇਦਾਰਾਂ ਦਾ, ਉਹ ਮੈਨੂੰ ਕੱਲ ਕਹਿੰਦਾ ਬਾਈ ਆਪਣੇ ਪਿੰਡ ਵਾਲੇ ਮੋਗੇ ਨੂੰ 3 ਦਿਨ ਹੋ ਗਏ ਬੰਦ ਹੀ ਪਿਆ। ਝੋਨੇ ਦਾ ਜ਼ੋਰ ਹੈ, ਜਿਹੜੇ ਮੋਗੇ 10 ਕਰੋੜਾਂ ਦਾ ਪਾਣੀ ਆਉਂਦਾ, ਮੋਗਾ ਬੰਦ ਹੈ ਤੇ ਲੋਕ ਮੋਟਰਾਂ ਛੱਡੀ ਬੈਠੇ ਹੈ। ਫਿਰ ਫਾਇਦਾ ਕੀ ਸੀ ਬਈ, ਲਵਾਇਆ ਕਿਉਂ ਇਹ? ਇਹ ਮੇਰੇ ਪਿੰਡ ਦੀ ਕਹਾਣੀ ਨਹੀਂ ਵੀ ਮੇਰੇ ਇਕੱਲੇ ਪਿੰਡ ਦੀ ਕਹਾਣੀ ਹੈ, ਇਹ ਸਾਰੇ ਪਿੰਡਾਂ ਦੀ ਕਹਾਣੀ ਹੈ। ਖਾਲ ਪਾ ਕੇ ਟਿੱਚਰ ਲਾ ਲਏ, ਜਿੱਥੇ ਖਾਲ ਹੈਗੀ ਆ ਮੋਗੇ ਬੰਦ ਪਏ ਆ, ਮੋਟਰਾਂ ਦੇ ਆਲੇ ਦੁਆਲੇ ਲਾਏ, ਘਰੇ ਆ ਜਾਂਦੇ ਆ, ਪਾਣੀ ਲਾਉਂਦੀ ਨਹੀਂ, ਧਰਤੀ ਹੇਠੋਂ ਪਾਣੀ ਮੁੱਕੀ ਜਾਂਦਾ। ਬਚਣਾ ਕਿਵੇਂ? ਪਾਣੀ ਦਾ ਜੀਵਨ ਹੈ। ਪਹਿਲਾ ਪਾਣੀ ਜੀਉ ਆ ਜਿਤ ਹਰਿਆ ਸਭ ਕੋਏ, ਜੇ ਪਾਣੀ ਦਾ ਜੀਵਨ ਹੈ, ਗੁਰਬਾਣੀ ਵੀ ਕਹਿੰਦੀ ਹੈ। ਪਰ ਨਹੀਂ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਕੀ ਲੈਣਾ, ਦੇਖੀ ਜਾਓ ਜੋ ਹੁੰਦਾ ਹੋਣ ਦੇ ਤੇ ਜਿਹੜੀਆਂ ਆਉਣ ਵਾਲੀਆਂ ਨਸਲਾਂ ਮਰਦੀਆਂ ਮਰ ਜਾਣ ਦੇ। ਇੱਥੇ ਕਹਿਣਗੇ ਜੀ ਮੀਂਹ ਨਹੀਂ ਪੈਂਦਾ, ਚੌਲਾਂ ਦੇ ਕੜਾਹੇ ਕੱਢਣੇ ਆ। ਚੌਲਾਂ ਦੇ ਕੜਾਹੇ ਕੱਢਣ ਖਾਤਰ ਥੱਲੇ ਅੱਗ ਪਤਾ ਕਿਹੜੇ ਦਰਖਤ ਦੀ ਬਾਲਦੇ ਆ? ਉਹੀ ਦਰਖਤ, ਉਹੀ ਪਿੱਪਲ ਬੋਹੜ, ਉਹੀ ਨਿੰਮਾਂ ਟਾਹਲੀਆਂ ਜਿਹੜੀਆਂ ਕੁਝ ਦਿਨ ਪਹਿਲਾਂ ਪੱਟ ਕੇ ਰੱਖੀਆਂ ਹੁੰਦੀਆਂ, ਉਹੀ ਚੌਲਾਂ ਦੇ ਕੜਾਹੇ ਥੱਲੇ ਮੱਚਦੀਆਂ ਹੁੰਦੀਆਂ। ਉਹ ਚੌਲਾਂ ਦੇ ਕੜਾਹਿਆਂ ਨੂੰ ਨਹੀਂ ਪਾਉਣੇ ਇੱਥੇ, ਆਹ ਗੁੱਡੀਆਂ ਫੂਕਣ ਨਾਲ ਵੀ ਨਹੀਂ ਪੈਂਦੇ ਇੱਥੇ, ਰੁੱਖ ਨਹੀਂ ਵੱਢੀ ਜਾਂਦੇ ਹੋ। ਅੱਗਾਂ ਲਾਈਆਂ ਲੋਕਾਂ ਨੇ, ਐਤਕੀ ਅੱਗਾਂ ਲਾਈਆਂ ਵੋਟਾਂ ਦਾ ਹੱਲ ਲੈ ਕੇ ਵੀ ਵੋਟਾਂ ਦਾ ਸਮਾਂ ਕਿਹੜਾ, ਕਿਸੇ ਨੇ ਕੁਛ ਕਹਿਣਾ ਯਾਰ, ਚੱਕ ਦਿਓ ਕੰਮ ਨੂੰ। ਮੈਨੂੰ ਐਂ ਦੱਸੋ, ਤੁਸੀਂ ਅੱਗਾਂ ਲਾਉਂਦੇ ਹੋ, ਕਿੰਨੇ ਦਰਖਤ ਫੂਕਦੇ ਹੋ, ਉਹਨਾਂ ਦਰਖਤਾਂ ਦੇ ਉੱਤੇ ਕਿੰਨੇ ਆਲ੍ਹਣੇ ਹੁੰਦੇ ਆ ਪੰਛੀਆਂ ਦੇ, ਉਹ ਫੂਕੇ ਜਾਂਦੇ ਆ। ਉਹਨਾਂ ਆਲ੍ਹਣਿਆਂ ਦੇ ਵਿੱਚ ਕਿਸੇ ਦਾ ਬੱਚਾ ਹੁੰਦਾ ਪੰਛੀ ਦਾ, ਜਿਹੜਾ ਆਂਡਾ ਹੁੰਦਾ ਉਹ ਫੂਕਿਆ ਜਾਂਦਾ, ਬਚ ਜਾਂਦਾ, ਮਰ ਜਾਂਦਾ, ਸੜ ਜਾਂਦਾ। ਟਟੀਰੀਆਂ ਦੇ ਕਿੰਨੇ ਬੱਚੇ, ਕਿੰਨੇ ਆਂਡੇ ਜਿਹੜੇ ਧਰਤੀ ਦੇ ਉੱਤੇ ਬੈਠੀ ਹੁੰਦੀ ਆ ਜ਼ਮੀਨ, ਜਿਹੜੀ ਆਂਡੇ ਦੀ ਬੈਠੀ ਹੁੰਦੀ ਆ, ਬੱਚੇ ਕੱਢ ਰਹੇ ਹੁੰਦੇ ਆ, ਨਿਕਲੇ ਹੁੰਦੇ, ਨਿਕਲਦੇ ਹੁੰਦੇ, ਉਹ ਫੂਕੇ ਜਾਂਦੇ ਆ।
ਉਹਦਾ ਜ਼ਿੰਮੇਵਾਰ ਕੌਣ ਹੈ? ਆਪਾਂ ਕਹਿ ਦਿੰਦੇ ਆ ਕਿ ਯਾਰ ਇਹਦਾ ਬੰਦਾ ਬਹੁਤ ਸ਼ਰੀਫ ਆ, ਇਹ ਬੰਦੇ ਨੇ ਕਦੇ ਉੱਚੀ ਨੀਵੀਂ ਗੱਲ ਹੀ ਨਹੀਂ ਕੀਤੀ, ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ। ਪਰ ਉਹ ਬੰਦੇ ਕੁਦਰਤ ਨਾਲ ਕਿੱਡਾ ਵੱਡਾ ਖਿਲਵਾੜ ਕਰ ਰਿਹਾ, ਕਦੇ ਦੇਖਿਆ ਜਾਣੇ ਅਣਜਾਣੇ ਦੇ ਵਿੱਚ? ਫਿਰ ਆਪਾਂ ਕਹਿ ਦਿੰਦੇ ਆ ਸਾਡੀ ਨੂੰਹ ਕੋਲੇ ਜਵਾਕ ਨਹੀਂ ਹੋਇਆ, ਸਾਡੀ ਕੁੜੀ ਕੋਲੇ ਜਵਾਕ ਨਹੀਂ ਹੋਇਆ, ਸਾਡਾ ਨੌਜਵਾਨ ਕੋ ਚਿੱਟੇ ਨਾਲ ਮਾਰਿਆ ਗਿਆ, ਸਾਡਾ ਨੌਜਵਾਨ ਮੁੰਡਾ ਐਕਸੀਡੈਂਟ 'ਚ ਮਾਰਿਆ ਗਿਆ। ਅਸੀਂ ਸਾਰਾ ਸਾਰਾ ਟੱਬਰ ਡਾਕਟਰਾਂ ਦੇ ਜਾਂਦੇ ਹਾਂ, ਹਸਪਤਾਲਾਂ ਜਾਂਦੇ ਹਾਂ, ਦਵਾਈਆਂ ਲੈਂਦੇ ਹਾਂ, ਬੁਰਾ ਹਾਲ ਹੋਇਆ ਪਿਆ। ਉਹ ਜਦੋਂ ਕੁਦਰਤ ਨਾਲ ਖਿਲਵਾੜ ਕਰੋਗੇ, ਜਦੋਂ ਜਾਨਵਰ ਪੰਛੀ ਮਚਾਓਗੇ, ਉਹਨਾਂ ਦੇ ਬੱਚੇ ਮਚਾਓਗੇ, ਰੁੱਖ ਮਚਾਓਗੇ, ਧਰਤੀ ਨੂੰ ਮਚਾਓਗੇ, ਕੁਦਰਤ ਨੇ ਮੋੜ ਕੇ ਜਵਾਬ ਦੇਣਾ ਹੀ ਹੁੰਦਾ। ਉਹ ਫਿਰ ਦੂਜੇ ਰੂਪ ਦੇ ਦਿੰਦੀ ਹੈ। ਇੱਥੇ ਅਸੀਂ ਅੱਗਾਂ ਲਾਉਂਦੇ ਹੋ, ਪੰਛੀ ਉੱਡ ਜਾਂਦਾ, ਉਹ ਪੰਛੀ ਦਾ ਆਹ ਵਿੱਚ ਬੱਚਾ ਸੜ ਕੇ ਮੱਚ ਜਾਂਦਾ, ਮਰ ਜਾਂਦਾ। ਉਹ ਤੁਹਾਨੂੰ ਦਵਾ ਦਿੰਦਾ, ਉਹ ਬਦਦੁਆ ਦਿੰਦਾ, ਉਹ ਸਬਰ ਦਾ ਘੁੱਟ ਭਰ ਕੇ ਉੱਡ ਜਾਂਦਾ ਵੀ ਠੀਕ ਆ, ਕੋਈ ਗੱਲ ਨਹੀਂ, ਉਹ ਦੇਖੂਗਾ। ਉਹ ਫਿਰ ਦੇਖਦਾ ਤੁਹਾਡੇ ਨਾਲ ਵਾਪਰ ਕੀ ਰਿਹਾ। ਅੱਜ ਮੈਨੂੰ ਦੱਸ ਦਿਓ ਵੀ ਕਿਹੜਾ ਪੰਜਾਬੀ ਹੈ ਜਿਹੜਾ ਆਪਣੀ ਸੁਖੀ ਜ਼ਿੰਦਗੀ ਜਿਉ ਰਿਹਾ? ਇਹਨਾਂ ਕਾਰਨਾਂ ਕਰਕੇ ਹੈ। ਇਸੇ ਕਰਕੇ ਪਾਤਰ ਨੇ ਕਿਹਾ ਸੀ, ਕਹਿੰਦਾ ਇੱਥੋਂ ਕੁੱਲ ਪਰਿੰਦੇ ਉੱਡ ਗਏ, ਇੱਥੋਂ ਕੁੱਲ ਪਰਿੰਦੇ ਉੱਡ ਗਏ, ਇੱਥੇ ਮੇਘ ਵੀ ਆਉਂਦੇ ਮੁੜ ਗਏ। ਮੇਘ ਮੀਂਹ, ਮੀਂਹ ਵੀ ਮੁੜ ਗਏ ਇੱਥੋਂ। ਇੱਥੋਂ ਕੁੱਲ ਪਰਿੰਦੇ ਉੱਡ ਗਏ, ਇੱਥੋਂ ਮੇਘ ਵੀ ਆਉਂਦੇ ਮੁੜ ਗਏ। ਇੱਥੇ ਅੱਜ ਕੱਲ੍ਹ ਕਰਨ ਬਿਰਖ ਵੀ ਕਿਤੇ ਹੋਰ ਜਾਣ ਦੇ ਮਸ਼ਵਰੇ। ਅੱਜ ਆ ਰੁੱਖ ਦੀ ਸਲਾਹ ਕਰਦੇ ਆ ਵੀ ਆਹ ਪਾਪੀਆਂ ਦੀ ਧਰਤੀ ਤੇ ਆਹ ਪੰਜਾਬੀ ਪਾਪੀ ਲੋਕ ਆ, ਆਹ ਰੁੱਖਾਂ ਦੇ ਕਾਤਲ ਲੋਕ ਆ, ਇਹਨਾਂ ਦੀ ਧਰਤੀ ਤੇ ਰਹਿਣ ਦਾ ਕੋਈ ਸਮਾਂ ਨਹੀਂ ਬਚਿਆ, ਚਲੋ ਆਪਾਂ ਵੀ ਇੱਥੋਂ ਕਿਤੇ ਦੂਰ ਉੱਡ ਚੱਲ ਗਏ। ਇਹ ਐਵੇਂ ਨਹੀਂ ਕਲਪਦਾ ਬੰਦਾ, ਜਿਹੜੇ ਬੰਦੇ ਨੇ ਰੁੱਖ ਆਪਣੇ ਧੀਆਂ ਪੁੱਤਾਂ ਨੂੰ ਪਾਲੇ ਹੁੰਦਾ, ਦੁੱਖ ਲੱਗਦਾ ਬਾਈ। ਹੋਰ ਮੇਰੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ ਵੀ ਮੈਂ ਪਰਚਾ ਕਰਾਉਣਾ ਚਾਹੁੰਦਾ। ਮੈਂ ਹੈਰਾਨ ਹਾਂ ਇਹਨਾਂ ਲੋਕਾਂ ਦੇ ਉੱਤੇ। ਸੰਗਰਾਂਦ ਵਾਲੇ ਦਿਨ ਗੁਰੂ ਘਰ ਲੰਗਰ ਲਾਉਂਦੇ ਆ, ਕਾਹਦਾ? ਰੁੱਖਾਂ ਲੰਗਰ ਲਾਉਂਦੇ ਆ, ਰੁੱਖਾਂ ਦਾ ਪ੍ਰਸ਼ਾਦ ਵੰਡਦੇ ਆ ਲੋਕਾਂ ਨੂੰ, ਕਹਿੰਦੇ ਲਓ ਜੀ ਰੁੱਖਾਂ ਦਾ ਪ੍ਰਸ਼ਾਦ ਲੈ ਕੇ ਜਾਓ, ਲੰਗਰ ਲਾਇਆ ਗੁਰੂ ਘਰ, ਜਾ ਕੇ ਘਰ ਰੁੱਖ ਲਾਓ। ਪ੍ਰਸ਼ਾਦ ਵੰਡ ਕੇ ਲੋਕਾਂ ਨੂੰ ਰੁੱਖ ਵੰਡ ਕੇ ਕਮੇਟੀ ਗੁਰੂ ਘਰ ਇਕੱਠੀ ਹੋ ਜਾਂਦੀ ਹੈ ਵੀ ਜਰਾ ਆਹ ਜਿਹੜਾ ਪਿੱਪਲ ਤੇ ਬੋਹੜ ਖੜੇ ਆ ਨਾ, ਹੁਣ ਆਪਾਂ ਇਹ ਪੱਟਦੇ ਆ, ਇਹ ਪੱਟ ਕੇ ਇੱਥੇ ਲੰਗਰ ਹਾਲ ਬਣਾਉਣਾ ਆ ਇਹਨਾਂ ਦਾ ਕੰਮ ਆ। ਗੁਰਬਾਣੀ ਦਾ ਥਾਂ ਥਾਂ ਦੇ ਉੱਤੇ ਬੰਦੇ ਨੂੰ ਸਮਝਾਉਂਦੀ ਹੈ। ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਦ, ਫਰੀਦ ਸਾਹਿਬ ਕਹਿੰਦੀ ਹੈ ਕਿ ਪ੍ਰਮਾਤਮਾ ਦੀ ਬੰਦਗੀ ਕਰ, ਉਹਦਾ ਭਜਨ ਕਰ, ਤੇਰੀ ਦਿਲ ਦੀ ਮੈਲ ਵਿਕਾਰ ਕੂੜ ਸਭ ਖਤਮ ਹੋ ਜਾਣੇ ਹੈ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ। ਦਰਵੇਸ਼ਾਂ ਨਾਲ ਲੋਈਆ ਰੁੱਖਾਂ ਦੀ ਜਰਾਂਦ। ਵੀ ਦਰਵੇਸ਼ ਜਿਹੜੇ ਫਕੀਰ ਲੋਕ ਹੁੰਦੇ ਆ, ਉਹਨਾਂ ਨੂੰ ਵੀ ਰੁੱਖਾਂ ਕੋਲੋਂ ਸਬਰ ਸਿੱਖਣਾ ਚਾਹੀਦਾ, ਜਿਗਰਾ ਦੇਖਣਾ ਚਾਹੀਦਾ, ਰੁੱਖਾਂ ਦਾ ਕਿੱਡਾ ਜਿਗਰਾ, ਕਿੱਡਾ ਸਬਰ ਹੁੰਦਾ। ਸਾਰੇ ਗੁਰੂਆਂ ਨੇ ਬਾਗ ਲਵਾਏ, ਰੁੱਖ ਲਵਾਏ, ਗੁਰੂ ਕਾ ਬਾਗ ਕਿੰਨੀ ਥਾਈਂ ਗੁਰੂ ਘਰ ਬਣੇ ਹੋਏ ਨੇ। ਤੇ ਗੁਰੂ ਘਰ ਦੀ ਕਮੇਟੀ ਰੁੱਖ ਪੱਟ ਕੇ, ਪਿੱਪਲ ਬੋਹੜ ਪੱਟ ਕੇ ਤੇ ਲੰਗਰ ਹਾਲ ਪਾਉਂਦੀ ਫਿਰਦੀ ਹੁੰਦੀ ਹੈ। ਆਹ ਸਾਡੇ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਆਹ ਸਾਡੇ ਗੁਰੂ ਘਰਾਂ ਦੇ ਗ੍ਰੰਥੀ ਨੇ, ਉਹਨਾਂ ਦੇ ਪ੍ਰਧਾਨ ਨੇ, ਸਾਰੇ ਤਾਂ ਨਹੀਂ ਇੱਕੋ ਜਿਹੇ। ਹੁਣ ਐ ਨਹੀਂ ਹੁੰਦਾ ਕੱਲ੍ਹ ਨੂੰ ਇਹ ਮੇਰੇ ਖਿਲਾਫ ਮੋਰਚਾ ਖੋਲੀ ਖੜੇ ਹੋਣ ਕਿ ਲੱਖਾ ਸਾਡੇ ਖਿਲਾਫ ਬੋਲੀ ਜਾਂਦਾ। ਆ ਭਗਤੇ ਭਾਈ ਦੀ ਘਟਨਾ ਹੈ। ਭਗਤੇ ਭਾਈ ਬੱਸ ਅੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਪਿੱਪਲ, ਬੋਹੜ, ਨਿੰਮਾ, ਤੂਤ, ਪਿਲਕਣਾ, ਟਾਹਲੀਆਂ, ਕਈ ਰੁੱਖ ਖੜੇ ਵੱਡੇ ਵੱਡੇ 40-40 ਫੁੱਟ ਦੇ ਉੱਚੇ, ਉਹ ਪੱਟ ਕੇ ਦੁਕਾਨਾਂ ਪਾਉਣ ਲੱਗ ਗਏ। ਇੱਕ ਪਾਸੇ ਡਰਾਮਾ ਕਰਦੇ ਆ, ਅਸੀਂ ਵਾਤਾਵਰਨ ਬਚਾ ਰਹੇ ਆ, ਅਸੀਂ ਰੁੱਖ ਲਵਾ ਰਹੇ ਆ, ਇਹ ਪ੍ਰਚਾਰ ਹੁੰਦਾ, ਰੁੱਖਾਂ ਦੇ ਪ੍ਰਸ਼ਾਦ ਵੰਡੇ ਜਾਂਦੇ ਆ। ਉਹ ਦੂਜੇ ਪਾਸੇ 40-40 ਫੁੱਟ ਦੇ ਖੜੇ ਜਿਹੜੇ 20-20 30-30 ਸਾਲ ਤਿਆਰ ਹੋਏ ਰੁੱਖ ਪੱਟ ਕੇ ਦੁਕਾਨਾਂ ਪਾਈ ਜਾਂਦੇ ਆ। ਆਹ ਹਾਲਾਤ ਇੱਥੇ। ਸੋ ਭਰਾਵੋ, ਤੁਸੀਂ ਆਏ ਆ, ਤੁਹਾਡਾ ਧੰਨਵਾਦ ਆ। ਇਹ ਤੁਹਾਡੇ ਸਦਕਾ, ਤੁਹਾਡੇ ਪ੍ਰਭਾਵ ਚ ਆ ਕੇ ਮੈਂ ਕਹੂੰਗਾ ਸਰਕਾਰ ਨੇ, ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਹੈ। ਜੇ ਆਪਾਂ ਇਕੱਠੇ ਨਾ ਹੁੰਦੇ, ਭੁੱਲ ਜਾਓ, ਭੁੱਲ ਜਾਓ, ਚਲੋ ਕਾਰਵਾਈ ਹੋ ਜਾਂਦੀ, ਮਤਲਬ ਹੀ ਨਹੀਂ, ਆਹੀ ਗੱਲ ਟਪਾ ਦੇਣੀ ਸੀ। ਸੋ ਆਪਾਂ ਅੱਜ ਇਹ ਐਲਾਨ ਕਰਦੇ ਹਾਂ ਕਿ ਸਾਨੂੰ ਇਹ ਮੁਹਿੰਮ, ਜਿੱਥੇ ਦਲੇਰ ਸਿੰਘ ਡੋਰ ਨੇ ਕਿਹਾ ਕਿ ਬੁੱਢਾ ਦਰਿਆ ਸਤਲੁਜ ਪੈਂਦਾ, 15 ਸਤੰਬਰ ਦਾ ਟਾਈਮ ਦਿੱਤਾ ਉੱਥੇ ਵੀ ਆਪਾਂ ਸਰਕਾਰਾਂ ਨੂੰ ਵੀ 15 ਸਤੰਬਰ ਨੂੰ ਬੁੱਢੇ ਦਰਿਆ 'ਚ ਬੰਨ ਮਾਰਾਂਗੇ ਆ ਕੇ, ਤੁਹਾਨੂੰ ਲੈ ਕੇ ਚੱਲਾਂਗੇ, ਨਾਲ ਚੱਲਿਓ ਸਾਡੇ। ਬੁੱਢੇ ਦਰਿਆ ਦੇ ਉੱਤੇ 10 ਮਿੰਟ ਖੜ ਕੇ ਦੇਖਿਓ, 10 ਮਿੰਟ ਖੜਨਾ ਵੀ ਔਖਾ ਹੋ ਜਾਂਦਾ, ਬੰਦਾ ਬੇਹੋਸ਼ ਹੋ ਕੇ ਡਿੱਗ ਪਊ, ਇੰਨੀ ਜ਼ਹਿਰ, ਇੰਨਾ ਮੁਸ਼ਕ ਖੜੇ ਨੂੰ ਚੜ੍ਹਦਾ ਤੇ ਉਹ ਪਾਣੀ ਆਪਾਂ ਪੀਂਦੇ ਆ। ਹਜ਼ਾਰਾਂ ਲੁਧਿਆਣੇ ਦੀ ਡਾਈਂਗ ਫੈਕਟਰੀ, ਲੁਧਿਆਣੇ ਦਾ ਸੀਵਰੇਜ ਦਾ ਪਾਣੀ, ਜਿੰਨਾ ਗੰਦ ਹਸਪਤਾਲਾਂ ਦਾ, ਜਿੰਨਾ ਡੈਰੀਆਂ ਦਾ ਗੋਹਾ ਮੂਤ ਪਸ਼ੂਆਂ ਦਾ, ਜਿੰਨੀ ਲੋਕਾਂ ਦੀ ਟੱਟੀ ਮੂਤ, ਸਾਰਾ ਸਤਲੁਜ ਚ ਆਉਂਦਾ। ਕੋਈ ਰੋਕ ਨਹੀਂ। ਪਿਛਲੇ 25-30 ਸਾਲ ਤੋਂ ਆਪਾਂ ਜ਼ਹਿਰ ਪੀ ਰਹੇ ਆ ਬਾਈ, ਜ਼ਹਿਰ ਪੀ ਰਹੇ ਆ। ਸਾਡੇ ਆਹ ਰੋਜ਼ ਫਾਜ਼ਿਲਕਾ ਗਏ ਸੀ ਪਿੰਡਾਂ 'ਚ, ਲੋਕਾਂ ਦੇ ਜਵਾਕ ਅਪਾਹਜ, ਲੂਲੇ ਲੰਗੜੇ, ਅੰਨ੍ਹੇ ਕਾਣੇ ਪੈਦਾ ਹੋਣ ਲੱਗ ਗਏ, ਲੋਕ ਕੈਂਸਰ ਨਾਲ ਮਰਨ ਲੱਗ ਗਏ।
ਦੁਨੀਆ ਦਾ ਕਾਨੂੰਨ ਕਹਿੰਦਾ ਵੀ ਤੁਸੀਂ ਕਿਸੇ ਫੈਕਟਰੀ ਦਾ ਸਾਫ਼ ਕੀਤਾ ਹੋਇਆ ਪਾਣੀ ਵੀ, ਇੱਕ ਚਮਚਾ ਪਾਣੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ। ਪਰ ਨਹੀਂ, ਇੱਥੇ ਕੋਈ ਪਰਵਾਹ ਨਹੀਂ। ਸਾਰੀਆਂ ਸਰਕਾਰਾਂ ਡਰਾਮੇ ਕਰਦੀਆਂ ਰਹੀਆਂ ਕਿ ਅਸੀਂ ਇਹ ਬੁੱਢਾ ਦਰਿਆ ਸਾਫ਼ ਕਰਾਂਗੇ, ਅਸੀਂ ਇਹ ਪਾਣੀ ਨਹੀਂ ਪੈਣ ਦਿੰਦੇ ਸਤਲੁਜ 'ਚ। ਪਰ ਜਿੰਨੀਆਂ ਸਰਕਾਰਾਂ ਆਈਆਂ, ਜਿੰਨੀਆਂ ਸਰਕਾਰਾਂ ਗਈਆਂ, ਇਹੀ ਡਰਾਮਾ ਕਰਕੇ, ਇਹੀ ਮਾਹੌਲ ਬਣਾ ਕੇ, ਮੁੱਦਾ ਬਣਾ ਕੇ, ਸਰਕਾਰ ਬਣਾ ਕੇ ਸਾਰੇ ਚੁੱਪ ਹੋ ਜਾਂਦੇ। ਲੋਕ ਕਹਿੰਦੇ ਆ ਕਿ ਲੱਖੇ ਵਰਗੇ ਬਲਬੀਰ ਸਿੰਘ ਸੀਚੇਵਾਲ ਦੇ ਖਿਲਾਫ ਬੋਲਦੇ ਆ। ਖਿਲਾਫ ਨਹੀਂ ਬੋਲਦੇ। ਉਹ ਕਹਿੰਦਾ ਮੈਂ ਵਾਤਾਵਰਨ ਪ੍ਰੇਮੀ ਆ। ਉਹ ਭਾਈ ਤੂੰ ਵਾਤਾਵਰਨ ਪ੍ਰੇਮੀ ਆ, ਤੂੰ ਧਰਤੀ, ਹਵਾ, ਪਾਣੀ ਬਚਾਉਣ ਦੀ ਗੱਲ ਕਰਦਾ, ਉਹ ਤੈਨੂੰ ਬੁੱਢਾ ਦਰਿਆ ਕਿਉਂ ਨਹੀਂ ਦੀਂਹਦਾ? ਉਹ ਦਰਿਆ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹ ਸਤਲੁਜ ਜਿਹੜਾ ਲੋਕਾਂ ਨੂੰ ਜੀਵਨ ਦਿੰਦਾ, ਜ਼ਿੰਦਗੀ ਦਿੰਦਾ ਸੀ, ਅੱਜ ਲੋਕਾਂ ਨੂੰ ਮੌਤ ਦਿੰਦਾ, ਉਹ ਕਿਉਂ ਨਹੀਂ ਦਿੰਦਾ ਭਾਈ? ਤੂੰ ਰਾਜ ਸਭਾ ਮੈਂਬਰ ਹੈ, ਕਿਉਂ ਨਹੀਂ ਰੋਕਦਾ ਪਾਣੀ ਨੂੰ ਬੱਲੇ ਨੂੰ ਦਰਿਆ ਨੂੰ?
ਜੀਰਾ ਫੈਕਟਰੀ ਦੇ ਸੈਂਪਲ ਉਹਨੇ ਉਲਟੀ ਦੱਸੀ।
ਜੀਰਾ ਫੈਕਟਰੀ ਲੋਕਾਂ ਨੇ ਧਰਨਾ ਲਾ ਕੇ, ਲੰਮਾ ਸੰਘਰਸ਼ ਕਰਕੇ ਜੀਰਾ ਫੈਕਟਰੀ ਬੰਦ ਕਰਾਈ। ਬਲਬੀਰ ਸਿੰਘ ਸੀਚੇਵਾਲ ਉੱਥੇ ਆਉਂਦੇ ਆ, ਪ੍ਰਦੂਸ਼ਣ ਕੰਟਰੋਲ ਬੋਰਡ ਦੇ ਨਾਲ ਆਉਂਦੇ ਆ, ਉੱਥੇ ਕਲੀਨ ਚਿੱਟ ਬਿਲਕੁਲ ਦੇ ਦਿੰਦੇ ਆ ਕਿ ਜੀਰਾ ਫੈਕਟਰੀ ਨੂੰ ਵੀ ਇਹਦਾ ਪਾਣੀ ਕੋਈ ਮਾੜਾ ਨਹੀਂ ਕੀਤਾ ਫੈਕਟਰੀ ਨੇ, ਇਹਦਾ ਪਾਣੀ ਬਹੁਤ ਚੰਗਾ ਹੈ। ਇਹ ਗਲਤ ਲੋਕ ਇਲਜ਼ਾਮ ਲਾ ਰਹੇ ਆ। ਉੱਥੇ ਆ ਕੇ ਬਲਬੀਰ ਸਿੰਘ ਸੀਚੇਵਾਲ ਸਰਕਾਰ ਦੇ, ਫੈਕਟਰੀਆਂ ਦੇ, ਵੱਡੇ ਘਰਾਣਿਆਂ ਦੇ, ਕਾਤਲਾਂ ਦੇ ਹੱਕ ਭੁਗਤਦਾ ਭਰਾ ਆ ਕੇ ਕਿਉਂ ਨਾ ਪੁੱਛ ਗਏ ਸਵਾਲ ਬਈ? ਡਰਾਮੇ ਕਰਨੇ ਤੁਸੀਂ ਕਿ ਅਸੀਂ ਵਾਤਾਵਰਨ ਪ੍ਰੇਮੀ ਆ, ਤੇ ਖੜਨਾ ਤੁਸੀਂ ਉਹਨਾਂ ਨਾਲ ਜਿਹੜੇ ਸਾਨੂੰ ਪਾਣੀਆਂ ਦੇ ਨਾਲ ਜ਼ਹਿਰਾਂ ਦੇ ਰਹੇ ਆ, ਕੈਂਸਰ ਦੇ ਰਹੇ ਆ, ਕਾਲੇ ਪੀਲੀਏ, ਸ਼ੂਗਰ, ਟੀਬੀ ਦੇ ਰਹੇ ਆ। ਸਾਡੇ ਪਸ਼ੂ ਵੀ ਮਰ ਰਹੇ ਆ, ਜਵਾਕ ਵੀ ਮਰ ਰਹੇ ਆ, ਪੰਛੀ ਵੀ ਮਰ ਰਹੇ ਆ, ਧਰਤੀ ਨੂੰ ਵੀ ਕੈਂਸਰ ਹੋ ਗਿਆ। ਸੋ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ, ਇੱਕ ਤਾਂ ਆਪਾਂ ਮੁਹਿੰਮ ਜਿੱਥੇ ਬੁੱਢੇ ਦਰਿਆ ਦੀ ਛੇੜੀ ਆ, ਉੱਥੇ ਇਹ ਵੀ ਛੇੜਨੀ ਆ। ਜਿਵੇਂ ਕੰਢੀ ਦਾ ਏਰੀਆ, ਉੱਥੇ ਕਾਨੂੰਨ ਹੈ ਜਿਹੜਾ ਪਠਾਨਕੋਟ ਦਾ ਕੰਢੀ ਦਾ ਏਰੀਆ ਵੱਜਦਾ ਕਿ ਕੋਈ ਵੀ ਬੰਦਾ ਆਪਣੇ ਖੇਤ ਦੇ ਵਿੱਚ ਖੜੇ ਹੋਏ ਰੁੱਖ ਨੂੰ ਬਿਨਾਂ ਮਨਜ਼ੂਰੀ ਤੋਂ ਪੱਟ ਨਹੀਂ ਸਕਦਾ। ਭਾਰਤ ਅੰਦਰ 13 ਸੂਬਿਆਂ ਦੇ ਵਿੱਚ ਇਹ ਕਾਨੂੰਨ ਹੈ ਵੀ ਕੋਈ ਬੰਦਾ ਦਰਖਤ ਪੱਟਣਾ ਦੂਰ ਦੀ ਗੱਲ ਆ, ਟਾਹਣੀ ਨਹੀਂ ਵੱਢ ਸਕਦਾ। ਬਾਹਰਲੇ ਮੁਲਕਾਂ ਨੂੰ ਤੁਹਾਡੇ ਸੱਜਣ ਬੇਲੀ ਪਿੰਡਾਂ 'ਚੋਂ ਕੋਈ ਯਾਰ ਮਿੱਤਰ ਗਏ ਹੋਣੇ, ਰਿਸ਼ਤੇਦਾਰ, ਪੁੱਛ ਲਿਓ, ਉੱਥੇ ਟਾਹਣੀ ਵੱਢਣ ਦੀ ਵੀ ਮਨਾਹੀ ਹੈ, ਜੁਰਮਾਨਾ ਹੁੰਦਾ, ਕੈਦਾਂ ਹੁੰਦੀਆਂ, ਸਜ਼ਾਵਾਂ ਹੁੰਦੀਆਂ ਨੇ। ਸਾਡੇ ਪਰਵਾਹ ਹੀ ਕੋਈ ਨਹੀਂ ਯਾਰ, ਜਿਹਦਾ ਜੀ ਕਰਦਾ। ਪਹਿਲਾਂ ਅਸੀਂ ਖੇਤਾਂ 'ਚ ਖੜੇ ਪੱਟ ਲਏ, ਕਿਉਂ ਛਾਂ ਮਾਰ ਦਿੰਦੀ ਹੈ ਜੀ ਸਾਰੀ ਫਸਲ ਨੂੰ, ਕਿੰਨੀ ਕੁ ਮਾਰ ਦੂ ਬਾਈ? ਹੁਣ ਫਿਰ ਜੀਭ ਕਿਉਂ ਨਿਕਲੀ ਫਿਰਦੀ ਹੈ? ਹੁਣ ਤੁਸੀਂ ਗੱਡੀਆਂ ਵੀ, ਆਪਣੇ ਮੋਟਰਸਾਈਕਲ ਵੀ, ਕੋਈ ਵੀ ਸਾਧਨ ਹੈ, ਕੋਈ ਟਰੈਕਟਰ ਹੈ, ਦਰਖਤ ਹੇਠਾਂ ਲਿਆਏ ਖੜਾਉਂਦੇ ਆ, ਖੜੋ ਧੁੱਪੇ ਫਿਰ।
ਦਰਖਤ ਤਾਂ ਛੱਡਿਆ ਕੋਈ ਨਹੀਂ, ਤੇ ਬੰਦਾ ਛਾਂ ਹਰ ਇੱਕ ਭਾਲਦਾ, ਆਕਸੀਜਨ ਹਰ ਇੱਕ ਭਾਲਦਾ, ਮੀਂਹ ਹਰ ਇੱਕ ਭਾਲਦਾ, ਤੇ ਮੀਂਹ ਕਿੱਥੋਂ ਪੈਣਗੇ ਯਾਰ? ਕਿੱਥੋਂ ਆਉਣਗੇ ਆਕਸੀਜਨ ਤੁਹਾਡੇ ਕੋਲੇ? ਕਿੱਥੋਂ ਛਾਵਾਂ ਹੋਣਗੀਆਂ ਜੇ ਰੁੱਖ ਹੀ ਨਾ ਬਚੇ ਤਾਂ? ਸੋ ਇਸ ਕਰਕੇ ਇੱਥੇ ਪ੍ਰਣ ਕਰਕੇ ਜਾਈਏ, ਇਹ ਕੰਮ ਮੇਰਾ ਇਕੱਲੇ ਦਾ ਨਹੀਂ ਭਰਾਵੋ। ਜਿੱਥੇ ਕਿਤੇ ਕੋਈ ਬੰਦਾ ਰੁੱਖ ਪੱਟਦਾ, ਉਹਦੇ ਖਿਲਾਫ ਖੜ ਗਏ, ਉਹਦੀ ਵੀਡੀਓ ਬਣਾ ਕੇ ਪਾਇਆ ਕਰੋ। ਆਪਣੀ ਜਥੇਬੰਦੀ ਬਣੀ ਵੀ ਹੈ, ਪੂਰੇ ਪੰਜਾਬ ਦੇ ਵਿੱਚ ਲੜਾਈ ਲੜਾਂਗੇ ਜਾ ਕੇ। ਇਹ ਸਰਕਾਰ ਨੂੰ ਚੇਤਾਵਨੀ ਵੀ ਹੈ।